ਇਹ ਕੰਡੀਸ਼ਨ 'ਚ ਮਿਲੇ ਨੇ, ਕਾਫੀ ਬਿਮਾਰ ਨੇ। ਕਿਸ ਤਰ੍ਹਾਂ ਮੈਮ ਪਤਾ ਲੱਗਾ ਤੇ ਕਿੱਥੇ ਇਸ ਟਾਈਮ ਲੈ ਕੇ ਜਾ ਰਹੇ?
ਸਰ, ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ ਹਾਂ। ਪਲੀਜ਼ ਪਹਿਲਾਂ ਉਹਨਾਂ ਦੀ ਇੱਕ ਪ੍ਰਾਇੋਰਟੀ ਦੇਖ ਲਈਏ।
ਨਹੀਂ ਮੈਡਮ, ਠੀਕ ਹੈ ਤੁਹਾਡੀ ਗੱਲ, ਤੁਸੀਂ ਮਾੜਾ ਜਿਹਾ ਇਹ ਦੱਸੋ, ਤੁਹਾਨੂੰ ਇਨਫੋਰਮੇਸ਼ਨ ਕਿਸ ਤਰ੍ਹਾਂ ਮਿਲੀ?
ਸਰ, ਹਲੇ ਤਾਂ
ਤੁਸੀਂ ਕੀ ਪਾਇਆ ਮੈਮ, ਯਾਨੀ ਜਾਂਚ ਵਿੱਚ ਕੀ ਕੀ ਪਾਇਆ?
ਉਹਦੀ ਤਬੀਅਤ ਬਹੁਤ ਖਰਾਬ ਹੈ ਸਰ, ਬਾਅਦ 'ਚ ਪਲੀਜ਼।
ਸ਼ੂਗਰ ਹੈ ਜੀ, ਮੈਂਟਲੀ ਅਪਸੈਟ ਹੈ।
ਮੈਂਟਲੀ ਅਪਸੈਟ।
ਕੀ ਨਾਂ ਇਹਨਾਂ ਦਾ?
ਗੀਤਾ।
और आपका नाम क्या है?
ਕੇਵਲ ਕ੍ਰਿਸ਼ਨ।
ਉਹਨੂੰ ਲੇਡੀ ਨੂੰ ਸ਼ੂਗਰ ਵਗੈਰਾ, ਪੈਰ ਪੁਰ ਕਾਫੀ ਖਰਾਬ ਹੋਏ ਵੇ ਆ। ਉਹਨੂੰ ਅਸੀਂ ਹਸਪੀਟਲ ਵਿੱਚ ਇਲਾਜ ਲਈ ਨਾਲ ਸਾਡੇ ਸਿਵਲ ਸਟਾਫ ਹਸਪੀਟਲ ਵਿੱਚ ਜਾਣ ਵਾਸਤੇ ਆਏ ਹਾਂ।
ਕਿ ਕਿੰਨੇ ਟਾਈਮ ਤੋਂ ਭਾਜੀ ਐਵੇਂ ਪਈ ਹੈ ਜੀ? ਤੁਹਾਨੂੰ ਕਿਵੇਂ ਇਨਫੋਰਮੇਸ਼ਨ ਮਿਲੀ?
ਸਾਨੂੰ ਤਾਂ ਅੱਜ ਸ਼ਾਮ ਨੂੰ ਪਤਾ ਲੱਗਾ ਕਿ ਅਸੀਂ ਉਸ ਵੇਲੇ ਆਏ ਜਦੋਂ ਸਾਨੂੰ ਪਤਾ ਲੱਗਾ।
ਇਹ ਤੁਹਾਨੂੰ ਕਿੰਨੇ ਇਨਫੋਰਮੇਸ਼ਨ ਦਿੱਤੀ ਵੀ ਇਸ
ਆਂਢ ਗੁਆਂਢ ਤੋਂ ਸਾਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ।
ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ ਤੁਹਾਡਾ ਜੀ?
ਮੇਰਾ ਹੈਗਾ ਵਾ ਮੈਂ ਗੀਤਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਤਰ੍ਹਾਂ ਬਿਮਾਰ ਪਏ ਨੂੰ?
ਬੋਲੋ ਬੋਲੋ।
ਬਿਮਾਰ ਪਏ ਨੂੰ ਕਿੰਨੀ ਦੇਰ ਹੋ ਗਈ ਜੀ ਤੁਹਾਨੂੰ?
ਕੋਈ ਗਏ ਸਾਲ ਹੀ ਹੋ ਗਿਆ ਵਾ।
ਸਾਲ ਹੋ ਗਿਆ। ਕੀ ਸ਼ੂਗਰ ਹੈ ਤੁਹਾਨੂੰ?
ਸ਼ੂਗਰ ਗੋਲੀ ਨਹੀਂ ਨਾ ਖਾਧੀ ਮੈਂ।
ਤੇ ਇਹ ਦੱਸੋ ਵੀ ਜੇ ਤੁਹਾਡੇ ਕੋਈ ਘਰ ਦੇ ਇਲਾਜ ਨਹੀਂ ਕਰਾਇਆ ਕਿਸੇ ਘਰਦਿਆਂ ਨੇ ਤੁਹਾਡਾ? ਘਰ ਦੇ ਕਿਸੇ ਬੰਦੇ ਨੇ ਇਲਾਜ ਕਰਾਇਆ ਤੁਹਾਡਾ?
ਕਹਿੰਦੇ ਸੀਗੇ।
ਕਹਿੰਦੇ ਸੀ?
ਹਾਂ।
ਕਰਾਇਆ ਨਹੀਂ?
ਕਹਿੰਦੇ ਤੁਹਾਨੂੰ ਲੈ ਚੱਲਦੇ ਆ।
ਅੱਛਾ ਜੀ, ਫਿਰ ਗਏ ਨਹੀਂ ਤੁਸੀਂ? ਤੁਸੀਂ ਨਹੀਂ ਗਏ? ਤੁਸੀਂ ਗਏ ਸੀ?
ਗਏ ਸੀਗੇ।
ਤੇ ਗਏ ਸੀ?
ਡਾਕਟਰ ਸਾਹਿਬ ਕੀ ਕਹਿੰਦੇ ਸੀ? ਦੱਸੋ ਮਾੜਾ ਜਿਹਾ, ਡਾਕਟਰ ਸਾਹਿਬ ਕੀ ਕਹਿੰਦੇ ਸੀ?
ਮੈਂ ਪੈਰ ਨਹੀਂ ਬਣਾਉਣਾ ਗਾ, ਮੈਂ ਤਾਂ ਜਾਣਾ ਵਾ, ਨਹੀਂ ਜਾਣਾ ਮੈਂ।
ਕਿੱਥੋਂ ਦਾ ਮਾਮਲਾ ਹੈ? ਕੀ ਮਾਮਲਾ ਭਾਜੀ ਇਹ?
ਇਹ ਬ੍ਰਹਮ ਨਗਰੀ ਇੱਕ ਲੇਡੀ ਹੈ ਗੀਤਾ, ਵਾਈਫ ਆਫ ਕੇਵਲ ਕ੍ਰਿਸ਼ਨ। ਉਹਨੂੰ ਲੇਡੀ ਨੂੰ ਸ਼ੂਗਰ ਵਗੈਰਾ, ਪੈਰ ਪੁਰ ਕਾਫੀ ਖਰਾਬ ਹੋਏ ਵੇ ਆ। ਉਹਨੂੰ ਅਸੀਂ ਹਸਪੀਟਲ ਵਿੱਚ ਇਲਾਜ ਲਈ ਨਾਲ ਸਾਡੇ ਸਿਵਲ ਸਟਾਫ ਹਸਪੀਟਲ ਵਿੱਚ ਜਾਣ ਵਾਸਤੇ ਆਏ ਹਾਂ।
ਕਿ ਕਿੰਨੇ ਟਾਈਮ ਤੋਂ ਭਾਜੀ ਐਵੇਂ ਪਈ ਹੈ ਜੀ? ਤੁਹਾਨੂੰ ਕਿਵੇਂ ਇਨਫੋਰਮੇਸ਼ਨ ਮਿਲੀ?
ਸਾਨੂੰ ਤਾਂ ਅੱਜ ਸ਼ਾਮ ਨੂੰ ਪਤਾ ਲੱਗਾ ਕਿ ਅਸੀਂ ਉਸ ਵੇਲੇ ਆਏ ਜਦੋਂ ਸਾਨੂੰ ਪਤਾ ਲੱਗਾ।
ਇਹ ਤੁਹਾਨੂੰ ਕਿੰਨੇ ਇਨਫੋਰਮੇਸ਼ਨ ਦਿੱਤੀ ਵੀ ਇਸ
ਆਂਢ ਗੁਆਂਢ ਤੋਂ ਸਾਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ।
ਹਾਲਤ ਕੀ ਹੈ ਲੇਡੀ ਦੀ?
ਉਹ ਠੀਕ ਨੇ, ਬੋਲ ਰਹੀ ਹੈ, ਗੱਲਾਂ ਬਾਤਾਂ ਕਰ ਰਹੀ ਹੈ, ਬਟ ਉਹਨਾਂ ਦੇ ਪੈਰਾਂ 'ਚ ਸ਼ੂਗਰ ਕਰਕੇ ਕਾਫੀ ਜ਼ਖਮ ਨੇ। ਬਾਕੀ ਤਾਂ ਇਹ ਸਿਵਲ ਹਸਪੀਟਲ ਐਡਮਿਟ ਕਰਾਉਣੇ ਆ, ਉੱਥੇ ਪਤਾ ਲੱਗੇਗਾ ਇਲਾਜ ਉੱਥੇ।
ਪਰਿਵਾਰ ਨਾਲ ਹੀ ਰਹਿੰਦਾ ਉਹਨਾਂ ਦਾ?
ਹਾਂ, ਪਰਿਵਾਰ ਨਾਲ ਹੀ ਹੈ। ਉਹਨਾਂ ਦੀ ਬੇਟੀ ਹੈ ਇੱਕ, ਉਹਨਾਂ ਦੇ ਹਸਬੈਂਡ ਨੇ।
ਤੇ ਪਰਿਵਾਰ ਵੱਲੋਂ ਪਰਿਵਾਰ ਵੱਲੋਂ ਉਹਨਾਂ ਨੂੰ ਨਹੀਂ ਲੈ ਕੇ ਜਾਇਆ ਗਿਆ ਹਸਪੀਟਲ?
ਹਸਬੈਂਡ ਉਹਨਾਂ ਦਾ ਹੈਂਡੀਕੈਪ। ਨਹੀਂ, ਉਹ ਕਹਿੰਦੇ ਪਹਿਲਾਂ ਉਹਨਾਂ ਹਸਪੀਟਲ ਹੀ ਰੱਖਿਆ ਸੀ, ਇਲਾਜ ਕਰਾਇਆ।
ਭਾਈ, ਸੁਣਨ ਚ ਆਇਆ ਜਿਵੇਂ ਇਹਦੀ ਆ ਦੂਜਾ ਕਿ ਤੀਜਾ ਵਿਆਹ ਹੈ, ਐਵੇਂ ਕੋਈ ਮਾਮਲਾ ਵੀ ਆਇਆ?
ਨਹੀਂ, ਇਹ ਜ਼ਿਆਦਾ ਸਾਨੂੰ ਅਜੇ ਨਹੀਂ ਪਤਾ ਡਿਟੇਲ।
ਧਿਆਨ ਸਿੰਘ ਹੈ ਜੀ, ਭਗਤ ਪੂਰਨ ਸਿੰਘ ਸੇਵਾ ਸੁਸਾਇਟੀ ਹੈ ਜੀ।
ਸਰ, ਕਿੱਦਾਂ ਪਤਾ ਲੱਗਾ ਇੱਕ ਲੇਡੀ ਦੇ ਬਿਮਾਰ ਹੈ ਇੱਥੇ ਤੁਹਾਨੂੰ?
ਸਾਨੂੰ 2-3 ਦਿਨ ਤੋਂ ਉੱਥੋਂ ਵੀਰਾਂ ਨੇ ਵੀਡੀਓ ਭੇਜੀਆਂ ਸੀ ਜੀ ਛੱਤ ਤੋਂ, ਕਿਉਂਕਿ ਧੁੱਪ ਦੇ ਵਿੱਚ ਪਈ ਸੀ, ਮੀਂਹ ਦੇ ਵਿੱਚ ਪਈ ਸੀਗੀ, ਬਾਹਰ ਬਹੁਤ ਮਾੜੇ ਹਾਲਾਤਾਂ 'ਚ ਪਈ ਸੀ। ਇਹਦਾ ਪਰਿਵਾਰ ਇਹਨੂੰ ਕੁੰਡਾ ਲਾ ਕੇ ਬਾਹਰੋਂ ਆਪ ਚਲਾ ਜਾਂਦਾ ਸੀ, 2-2 3-3 ਦਿਨ ਘਰੇ ਨਹੀਂ ਆਉਂਦਾ ਸੀ। ਉਹ ਭੁੱਖੀ ਤੇ ਆਈ ਛੱਤ 'ਤੇ ਪਈ ਰਹਿੰਦੀ ਸੀ। ਉਹ ਹਾਲਾਤ ਵੇਖ ਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਜਦੋਂ ਅਸੀਂ ਹਾਲਾਤ ਵੇਖੇ, ਉਹਦੇ ਪੈਰਾਂ ਦੇ ਵਿੱਚ ਵੀ ਕੀੜੇ ਪੈ ਚੁੱਕੇ ਆ, ਦੋਨੇ ਪੈਰ ਵੱਢਣ ਵਾਲੇ ਹੋਏ ਪਏ ਆ ਜੀ।
ਬਹੁਤ ਮਾੜੇ ਹਾਲਾਤ ਆ ਜੀ। ਪ੍ਰਸ਼ਾਸਨ ਦੇ ਸਾਥ ਦੇ ਨਾਲ ਅਸੀਂ ਸਿਵਲ ਹਸਪੀਟਲ ਕੇਰਾਂ ਨੂੰ ਲੈ ਕੇ ਚੱਲੇ ਹਾਂ ਜੀ। ਬਾਕੀ ਦੇਖਦੇ ਹਾਂ ਅੱਗੇ ਪ੍ਰਸ਼ਾਸਨ ਕਿਵੇਂ ਸਾਥ ਦਿੰਦਾ। ਜੇ ਸਾਨੂੰ ਲਿਜਾਣਾ ਪਿਆ, ਅਸੀਂ ਆਪਦੇ ਨਾਲ ਆਸ਼ਰਮ ਦੇ ਵਿੱਚ ਇਹਨੂੰ ਲਿਜਾ ਕੇ ਇਹਦੀ ਸਾਂਭ ਸੰਭਾਲ ਕਰਾਂਗੇ।
ਇਹਦੇ ਘਰ ਵਾਲੇ ਨੇ ਜਵਾਬ ਦਿੱਤਾ ਜੀ?
ਉਹ ਬਸ ਜੀ, ਉਹ ਤਾਂ ਉਹ ਗੱਲ ਕਰ ਰਿਹਾ ਜੀ ਮੈਂ ਕੋਸ਼ਿਸ਼ ਕੀਤੀ, ਪਰ ਕੋਸ਼ਿਸ਼ ਕੀਤੀ ਹੁੰਦੀ ਤਾਂ ਉਹਦੇ ਆਹ ਹਾਲਾਤ ਨਹੀਂ ਹੋਣੇ ਸੀ, ਉਹਦੇ ਪੈਰਾਂ 'ਚ ਕੀੜੇ ਨਹੀਂ ਪੈਣੇ ਸੀ। ਜੇ ਆਪਾਂ ਕੋਸ਼ਿਸ਼ ਕਰਗੇ ਪਰ ਇਹ ਹਾਲਾਤ ਨਹੀਂ ਹੁੰਦੇ। ਚਲੋ ਅੱਜ ਤਾਂ ਉਹ ਕਹਿ ਰਿਹਾ ਮੈਂ ਕੋਸ਼ਿਸ਼ ਕੀਤੀ ਸੀ, ਆਏ ਸੀ, ਪਰ ਉਹਨੇ ਕੋਸ਼ਿਸ਼ ਨਹੀਂ ਕੀਤੀ।
ਜਿਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਮਿਲੀ ਹੈ ਵੀ ਇਹਨਾਂ ਦੇ ਪਰਿਵਾਰ ਪਿੱਛੋਂ ਜਿਹੜਾ ਪੇਕਾ ਪਰਿਵਾਰ ਹੈ, ਕਿਸੇ ਨੇ?
ਹਾਂਜੀ। ਨਹੀਂ, ਹਜੇ ਪਿੱਛੋਂ ਤੱਕ ਸਾਨੂੰ ਪਤਾ ਨਹੀਂ, ਇਹਦੇ ਬਾਰੇ ਅਸੀਂ ਪਤਾ ਨਹੀਂ ਕੀਤਾ ਵੀ ਕਿੱਥੋਂ ਆ ਕਿੱਥੋਂ ਨਹੀਂ।
ਘਰ ਵਾਲੇ ਤੇ ਕਾਰਵਾਈ ਦੀ ਮੰਗ ਕਰੋਗੇ?
ਨਹੀਂ, ਉਹ ਰੱਬ ਆਪ ਹੀ ਕਾਰਵਾਈ ਕਰੂ, ਅਸੀਂ ਕਿਸੇ ਤੇ ਕਾਰਵਾਈ ਕਾਹਦੀ ਕਰਾਉਣੀ ਜੀ? ਪਰਮਾਤਮਾ ਆਪ ਹੀ ਵੇਖਦਾ, ਉਹਨੇ ਆਪ ਹੀ ਕਰ ਦੇਣੀ।
ਕਿਉਂਕਿ ਕਿਸੇ ਜਿੰਦੇ ਜੀ ਨੂੰ ਇਸ ਤਰ੍ਹਾਂ ਸੁੱਟ ਦੇਣਾ।
ਇਹ ਤੋਂ ਬਾਅਦ ਮਰੀ ਜੀ ਇਨਸਾਨੀਅਤ ਕੋਈ ਹੋ ਨਹੀਂ ਸਕਦੀ, ਮਰੀ ਇਨਸਾਨੀਅਤ ਹੈ ਜੀ, ਇਹ ਤੋਂ ਵੱਧ ਕੋਈ ਮਰ ਨਹੀਂ ਸਕਦੀ ਇਨਸਾਨੀਅਤ।
ਇਹ ਜਿਸ ਤਰ੍ਹਾਂ ਹੁਣ ਤੁਸੀਂ ਪਾਇਆ ਜੀ, ਇਹ ਛੱਤ ਤੇ ਹੀ ਰੱਖਿਆ ਹੋਇਆ ਸੀ?
ਹਾਂਜੀ, ਛੱਤ ਦੇ ਉੱਪਰ ਹੀ ਪਏ ਸੀ ਜੀ। ਮੱਛਰ ਵੀ ਇੰਨਾ ਸੀ ਉੱਤੇ, ਨਾ ਕੋਈ ਪੱਖਾ ਲੱਗਾ ਸੀਗਾ, ਕੁਛ ਵੀ ਨਹੀਂ ਸੀ। ਬਹੁਤ
ਤੇ ਇਸ ਟਾਈਮ ਜਿਹੜੇ ਹਾਲਾਤ ਪੈਰਾਂ ਦੇ, ਮਤਲਬ ਹਾਲਾਤ ਐਵੇਂ ਦੇ ਕੀ ਵੱਢਣੇ ਪੈਣਗੇ?
ਨਹੀਂ, ਹਜੇ ਅਸੀਂ ਕੋਸ਼ਿਸ਼ ਕਰਾਂਗੇ ਵੀ ਨਾ ਵੱਢਣੇ ਪੈਣ, ਤੇ ਬਾਕੀ ਵਾਹਿਗੁਰੂ ਜਾਣਦਾ ਜੀ। ਧੰਨਵਾਦ ਵਾਹਿਗੁਰੂ।
ਨਾਮ ਸ਼ੁਭ ਦਾ?
ਦੱਸ।